ਘੱਟ ਗਿਣਤੀ ਵਾਲਿਆਂ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ।
ਕੰਮ ਕਰ ਅਸੀਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਮੂਵੀ ਤਾਂ ਪਾਬੰਦੀ ਲਾਉਣੀ ਲਾਉਣੀ।
ਉਹਨੂੰ ਤਾਂ ਇਹ ਬੈਨ ਕਰ ਦਿੰਦੇ ਆ, ਉਹਨੂੰ ਤਾਂ ਇਹ ਰੋਕ ਦਿੰਦੇ ਆ, ਉਹਨੂੰ ਤਾਂ ਸੈਂਸਰ ਬੋਰਡ ਵੱਲੋਂ ਬੰਦ ਕਰ ਦਿੰਦੇ ਆ, ਤੇ ਜਿੱਥੇ ਸ਼ਰੇਆਮ ਸਿੱਖਾਂ ਦੇ ਖਿਲਾਫ ਜ਼ਹਿਰ ਉਗਲੀ ਜਾ ਰਹੀ ਆ ਤਾਂ ਅਕਸ ਖਰਾਬ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਹਨੂੰ ਇਹ ਕਿਵੇਂ ਚਲਾ ਸਕਦੇ ਆ?
ਰਿਲੀਜ਼ ਨਹੀਂ ਹੋਣ ਦੇਵਾਂਗੇ। ਜੇ ਰਿਲੀਜ਼ ਹੁੰਦੀ ਹੈਗੀ ਤਾਂ ਇਸ ਦਾ ਵਿਰੋਧ ਕੀਤਾ ਜਾਵੇਗਾ ਤੇ ਇਸ ਦਾ ਜ਼ਿੰਮੇਵਾਰ ਸਰਕਾਰ ਹੋਵੇਗੀ।
ਅਸੀਂ ਨਹੀਂ ਚੱਲਣ ਨਹੀਂ, ਇਹ ਕਿਤੇ ਨਹੀਂ।
ਬਠਿੰਡਾ ਤੋਂ ਅਜੀਤ ਟੀਵੀ ਲਈ ਕੰਗਣਾ ਰਣੌਤ
ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ।
ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕੰਗਣਾ ਰਣੌਤ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕੰਗਣਾ ਰਣੌਤ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕੰਗਣਾ ਰਣੌਤ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕੰਗਣਾ ਰਣੌਤ ਨੂੰ ਗ੍ਰਿਫਤਾਰ ਕਰੋ, ਕੰਗਣਾ ਰਣੌਤ ਨੂੰ।
ਸੁਰਾ ਨਾਲ ਹੋ ਜੀ ਮਾੜਾ ਜਿਹਾ। ਓਕੇ ਜੀ, ਓਕੇ। ਅੱਜ ਪੁਤਲਾ ਫੂਕਿਆ ਗਿਆ ਜੀ, ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਕੰਗਣਾ ਰਣੌਤ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਖਾਸ ਕਰਕੇ ਕਿਸਾਨਾਂ ਦੇ ਤੇ ਘੱਟ ਗਿਣਤੀਆਂ ਦੇ ਸਿੱਖਾਂ ਦੇ ਵਿਰੁੱਧ ਨਫ਼ਰਤ ਫੈਲਾ ਰਹੀ ਹੈ।
ਹਾਂਜੀ ਹਾਂਜੀ ਅੱਛਾ।
ਸਾਡੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਤੇ ਦਿੱਲੀ ਭਾਰਤੀ ਜਨਤਾ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅੱਗ ਲਾਉਣੀ ਬੜੀ ਸੌਖੀ ਹੈ, ਬੁਝਾਉਣੀ ਬੜੀ ਔਖੀ ਹੈ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਉਹ 'ਤੇ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ।
ਜਿਸ ਤਰ੍ਹਾਂ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਹਨ, ਤੁਹਾਨੂੰ ਲੱਗਦਾ ਕਿ ਇਹ ਮਨਸ਼ਾ ਕੀ ਹੈ, ਕਿਉਂ ਅ, ਪੰਜਾਬ ਤੇ ਪੰਜਾਬੀਅਤ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ?
ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇੱਕੋ ਇੱਕ ਨੀਤੀ ਹੈ ਵੀ ਫਿਰਕਿਆਂ 'ਚ ਫਰਕ ਪਾ ਕੇ ਦੇਸ਼ ਦੇ ਵਿੱਚ ਜਿਹੜੇ ਰਸਤੇ 'ਤੇ ਤੁਰੀ ਹੈ, ਮੈਂ ਕਹਿਣਾ ਚਾਹੁੰਦਾ ਕਿ ਇਹ ਰਸਤਾ ਬੜਾ ਖਤਰਨਾਕ ਹੈ।
ਹਾਂਜੀ। ਠੀਕ ਹੈ। ਹੂੰ
ਇਹ ਦੇਸ਼ ਜਿਹੜਾ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ, ਇਹ ਸਮਾਜਿਕ ਇਕਸੁਰਤਾ ਨਾਲ, ਕਿਸੇ ਜਮਹੂਰੀਅਤ ਨਾਲ, ਕਿਸੇ ਰੂਲ ਆਫ ਲਾਅ ਨਾਲ ਚੱਲ ਸਕਦਾ ਹੈ।
ਹੂੰ
ਫਿਰਕਿਆਂ ਦੇ ਵਿੱਚ ਜਿਹੜੀ ਫਰਕ ਪਾ ਕੇ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਕਰਨੀ, ਉਹ ਅੱਗ ਨਾਲ ਖੇਡਦੇ ਆ।
ਹੂੰ ਹੂੰ
ਅੱਗ ਕਿਸੇ ਦੀ ਮਿੱਤਰ ਨਹੀਂ ਹੁੰਦੀ, ਲਾਉਣੀ ਸੌਖੀ ਹੈ, ਬੁਝਾਉਣੀ ਔਖੀ ਹੈ।
ਅੱਛਾ, ਅ, ਜੇ ਫਿਲਮ ਲਾਉਂਦੇ ਨੇ ਧੱਕੇ ਨਾਲ, ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਅਗਲਾ?
ਧੰਨਵਾਦ ਜੀ। ਲੱਗ ਹੀ ਨਹੀਂ ਸਕਦੀ। ਅੱਗ ਲਾਉਣੀ ਆ, ਅੱਗੇ ਇੱਕ ਲੱਗੀ ਸੀ, ਉਹਦਾ ਜੋ ਅਸਰ ਹੋਇਆ ਉਹ ਹੋਇਆ।
ਅੱਛਾ। ਧੰਨ
ਲੋਕਾਂ ਨੂੰ ਵੀ ਅਪੀਲ ਕਰੋਗੇ ਵੀ ਫਿਲਮ ਨਾ ਦੇਖਣ ਲਈ ਜੀ?
ਨਹੀਂ, ਲੱਗਣ ਹੀ ਨਹੀਂ ਦੇਣੀ। ਲੋਕ ਤਾਂ ਤਾਂ ਆਉਣਗੇ ਜੇ ਲੱਗਣ।
ਕਿਉਂਕਿ ਨੈੱਟ ਤੇ ਆਨਲਾਈਨ ਦੇਖ ਲੈਂਦੇ ਜੀ ਲੋਕ, ਉਹਨਾਂ ਨੂੰ ਵੀ ਕੀ ਅਪੀਲ?
ਉਹਨਾਂ ਦਾ ਅਪੀਲ ਕਰਾਂਗੇ ਜਿਹਨੇ ਉਹ ਬਾਕੀ ਗੱਲ ਆ ਵੀ ਅਸੀਂ ਇਹਨੂੰ ਲੱਗਣ ਨਹੀਂ ਦੇਵਾਂਗੇ। ਅਸੀਂ ਦੇਸ਼ ਭਰ 'ਚ ਮੰਗ ਕਰਾਂਗੇ, ਇਕੱਲੇ ਪੰਜਾਬ 'ਚ ਨਹੀਂ, ਦੇਸ਼ ਭਰ 'ਚ ਇਹ 'ਤੇ ਪਾਬੰਦੀ ਲਾਈ। ਧੰਨਵਾਦ।
ਠੀਕ ਹੈ ਜੀ, ਆ ਜਾਓ ਸੁਖਰਾਜ ਮਾੜਾ ਅੰਕਲ, ਅੱਗੇ ਕਰਦੇ।
ਹਰੇ ਸਵਰਾਜ।
ਹਾਂਜੀ, ਅਸੀਂ ਅ, ਅੱਜ ਜਿਹੜਾ ਇੱਥੇ ਬਠਿੰਡਾ ਵਿਖੇ ਮਿੱਤਲ ਮਾਲ ਦੇ ਸਾਹਮਣੇ ਪ੍ਰੋਟੈਸਟ ਕੀਤਾ, ਇਹ ਕੰਗਣਾ ਰਣੌਤ ਦੀ ਜਿਹੜੀ ਐਮਰਜੈਂਸੀ ਮੂਵੀ ਆ ਉਸ ਨੂੰ ਲੈ ਕੇ ਆ।
ਆਈਡੀਆ ਨਹੀਂ ਮੇਰਾ, ਆਈਡੀਆ ਨਹੀਂ ਮੇਰਾ। ਹੂੰ
ਸੋ ਇਹ ਮੂਵੀ ਪੰਜਾਬ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਤੁਲੀ ਆ।
ਹੂੰ
ਮੂਵੀ ਦੀ ਗੱਲ ਤਾਂ ਬਾਅਦ ਦੀ ਹੈ, ਜਿਹੜੀ ਇਹ ਔਰਤ ਆ ਇਹ ਹਮੇਸ਼ਾ ਸਿੱਖਾਂ ਦੇ ਪ੍ਰਤੀ ਨਫ਼ਰਤ ਦਿਖਾਉਂਦੀ ਆ।
ਹੂੰ ਹੂੰ
ਆਪਾਂ ਕਿਸਾਨ ਅੰਦੋਲਨ ਵੇਲੇ ਵੀ ਦੇਖਿਆ ਤੇ ਹੁਣ ਵੀ ਪਿੱਛੇ ਜੇ ਇੱਕ ਨੂੰ ਏਅਰਪੋਰਟ ਦੇ ਵਿੱਚ ਜਦੋਂ ਕੁੜੀ ਨੇ ਸਬਕ ਸਿਖਾਇਆ ਉਸ ਕਿਸਾਨ ਅੰਦੋਲਨ ਦੀ ਟਿੱਪਣੀ ਨੂੰ ਲੈ ਕੇ, ਤਾਂ ਇਹਦੀ ਜਿਹੜੀ ਜ਼ਹਿਰ ਆ ਸਿੱਖਾਂ ਦੇ ਖਿਲਾਫ ਆ।
ਹੂੰ ਹੂੰ
ਉਹ ਅੱਜ ਇਸ ਮੂਵੀ ਤੋਂ ਵੀ ਸਿੱਧ ਹੁੰਦੀ ਆ। ਇਸ ਮੂਵੀ ਦੇ ਵਿੱਚ ਸਾਡੇ ਵੀਹਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਖਰਾਬ ਕੀਤਾ ਗਿਆ, ਉਹਨੂੰ ਇੱਕ ਪਤਿਤ ਸਿੱਖ ਵੱਲੋਂ ਵੀ ਦਿਖਾਇਆ ਗਿਆ ਤੇ ਉਹਨਾਂ ਦੇ ਵੱਲੋਂ ਦੇਸ਼ ਨੂੰ ਦੋ ਫਾੜ ਕਰਨ ਦੀ ਗੱਲ ਦੇ ਲਈ ਜਿਹੜੀ ਗੱਲ ਉਹਨਾਂ ਦੇ ਮੂੰਹੋਂ ਕਢਾਈ ਗਈ ਆ। ਹਾਲਾਂਕਿ ਸੰਤਾਂ ਦੇ ਜਾਣ ਤੋਂ ਬਾਅਦ ਦੀਆਂ ਜਿਹੜੀਆਂ ਗੱਲਾਂ ਹੋਈਆਂ ਉਹ ਹੋਈਆਂ, ਸੰਤਾਂ ਦੀ ਖੁਦ ਦੀ ਸਪੀਚ ਇਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਉਹਨਾਂ ਨੇ ਦਿਖਾਈ ਆ। ਦੂਸਰੇ ਪਾਸੇ ਇਹ ਇੱਕ ਐਸੀ ਔਰਤ ਆ ਜਿਹੜੀ ਸਾਰਾ ਕੁਝ ਆਪ ਕਰ ਰਹੀ ਹੈ, ਡਾਇਰੈਕਟਰ ਵੀ ਆਪ ਹੈ, ਐਕਟਰ ਵੀ ਆਪ ਆ, ਸਟੋਰੀ ਮੇਕਰ ਵੀ ਆਪ ਆ ਤੇ ਪ੍ਰੋਡਿਊਸਰ ਵੀ ਆਪ ਆ। ਸੋ ਇਹ ਸਿੱਧਾ ਸਿੱਧਾ ਟਾਰਗੇਟ ਪੰਜਾਬ ਦੇ ਵਿੱਚ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਕਰ ਰਹੀ ਆ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਤੇ ਭਾਜਪਾ ਦੀ ਸਰਕਾਰ ਨੂੰ ਤੇ ਇਹ ਇਹਦੇ ਜਿਹੜੇ ਲੋਕ ਆ ਹਮਖਿਆਲੀ ਇਹਨਾਂ ਦੇ, ਇਹਨਾਂ ਨੂੰ ਬੇਨਤੀ ਨਹੀਂ ਚੇਤਾਵਨੀ ਦਿੰਦੇ ਆ ਕਿ ਸੁਧਰ ਜਾਣ। ਪੰਜਾਬ ਦੇ ਵਿੱਚ ਜਿਹੜੀ ਅੱਗ ਲਾਉਣ ਦੇ ਲਈ ਤੁਸੀਂ ਤੁਲੇ ਹੋ ਇਹ ਸੰਭਣੀ ਨਹੀਂ। ਸੋ ਇਹਨੂੰ ਰੋਕਣ ਦੇ ਲਈ ਸਿੱਖ ਹਰ ਇੱਕ ਇਸ ਦੇ ਲਈ ਇਕੱਠੇ ਨੇ ਤੇ ਇਹਦਾ ਵਿਰੋਧ ਹਰ ਇੱਕ ਪੱਧਰ ਤੇ ਕਰਨਗੇ। ਤੇ ਦੂਸਰੀ ਬੇਨਤੀ, ਪੰਜਾਬ ਦੇ ਜਿਹੜੇ ਸਿਨੇਮੇ ਵਾਲੇ ਲੋਕ ਆ, ਅਸੀਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਸ ਦਾ ਤੁਸੀਂ ਵੀ ਪੂਰਨ ਤੌਰ ਤੇ ਬਾਈਕਾਟ ਕਰੋ। ਕਮਾਈਆਂ ਦੇ ਲਈ ਹੋਰ ਫਿਲਮਾਂ ਬਹੁਤ ਨੇ। ਜੇ ਪੰਜਾਬ ਦੇ ਵਿੱਚ ਫਿਲਮਾਂ ਨਿੱਕੀ ਜਿਹੀ ਗੱਲ ਦੇ ਲਈ ਬੈਨ ਕੀਤੀਆਂ ਜਾ ਸਕਦੀਆਂ, ਜਿਵੇਂ ਦਲਜੀਤ ਦੀ ਭਾਈ ਖਾਲੜਾ ਸਾਹਿਬ ਤੇ ਫਿਲਮ ਬਣੀ ਉਹਨੂੰ ਬੈਨ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਹੋਰ ਇਹੋ ਜਿਹੀਆਂ ਕਈ ਫਿਲਮਾਂ ਸੀ ਜਿਹੜੀਆਂ ਪੰਜਾਬ ਪ੍ਰਸਤ ਸੀਗੀਆਂ, ਉਹਨਾਂ ਨੂੰ ਬੈਨ ਕਰ ਦਿੱਤਾ ਜਾਂਦਾ, ਤੇ ਇਹਦੇ ਤੇ ਬੈਨ ਕਿਉਂ ਨਹੀਂ ਲੱਗਦਾ? ਸੋ ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ। ਇਹਨੂੰ ਪੰਜਾਬ ਦੇ ਵਿੱਚ ਇਹਦੇ ਟ੍ਰੇਲਰ ਤੱਕ ਨੂੰ ਵੀ ਬੈਨ ਕਰ ਦੇਣਾ ਚਾਹੀਦਾ ਤੇ ਇਹਦੇ ਜਿਹੜੇ ਖਮਿਆਜੇ ਆ ਉਹ ਮਾੜੇ ਹੋਣਗੇ। ਸਿਨੇਮੇ ਵਾਲੇ ਜਿਹੜੇ ਲੋਕ ਆ, ਬਿਜ਼ਨਸਮੈਨ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਕਰਨ। ਅਸੀਂ ਤੁਹਾਨੂੰ ਹੋਰ ਵੀ ਥਾਵਾਂ ਤੇ ਕਮਾਈ ਹੈ ਜਿਹੜੀ ਉਹਨਾਂ ਤੇ ਲੋਕ ਆਟੋਮੈਟਿਕ ਦਿੰਦੇ ਆ, ਪਰ ਇਹਨੂੰ ਕਮਾਈ ਦਾ ਮੁੱਖ ਸਾਧਨ ਨਾ ਰੱਖਿਆ ਜਾਵੇ। ਇਹਨੂੰ ਬੈਨ ਦੇ ਲਈ ਤੇ ਇਹਨੂੰ ਰੋਕਣ ਦੇ ਲਈ ਸਾਡਾ ਸਹਿਯੋਗ ਕੀਤਾ ਜਾਵੇ।
ਸੁਖਰਾਜ, ਗੱਲ ਕਰੀਏ, ਤੁਸੀਂ ਅੱਜ ਮਿਲ ਕੇ ਆਏ ਹੋ ਮਾਲਕ ਨੇ ਜਿਹੜੇ ਥੀਏਟਰ ਦੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਵੱਲੋਂ ਜਿਹੜਾ ਕਿਹਾ ਵੀ ਇਹ ਫਿਲਮ ਨਾ ਲਾਈ ਜਾਵੇ?
ਬਿਲਕੁਲ ਜੀ, ਇਹ ਫਿਲਮ ਉਹਨਾਂ ਨੇ ਸਹਿਯੋਗ ਕੀਤਾ ਵੀ ਨਹੀਂ ਲੱਗੂਗੀ। ਤੇ ਅਸੀਂ ਪੂਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਪੂਰੇ ਪੰਜਾਬ ਦੇ ਜਿੰਨੇ ਵੀ ਇਸ ਤਰੀਕੇ ਦੇ ਪੀਵੀਆਰ ਜਾਂ ਜਿਹੜੇ ਸਕਰੀਨ ਹੋਲਡਰ ਲੋਕ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਸ ਦਾ ਆਪ ਵਿਰੋਧ ਕਰਨ।
ਪੰਜਾਬ 'ਚ ਹੀ ਮ- ਬੰਦ ਦੀ ਮੰਗ ਕਰਦੇ
ਨਹੀਂ, ਪੂਰੇ ਦੇਸ਼ ਦੇ, ਪੂਰੇ ਵਰਲਡ ਵਾਈਡ ਅਸੀਂ ਗੱਲ ਕਰ ਰਹੇ ਹਾਂ।
ਪੰਜਾਬ 'ਚ ਪੰਜਾਬ 'ਚ ਬੰਦ ਕਰ ਦਿੰਦੇ ਆ, ਦੂਸਰੇ ਸੂਬਿਆਂ 'ਚ ਲਾਉਂਦੇ, ਫਿਰ ਕੀ ਪ੍ਰਤੀਕਿਰਿਆ ਹੁੰਦੀ?
ਨਹੀਂ, ਅਸੀਂ ਪੂਰੇ ਸਿੱਖ ਤਾਂ ਪੂਰੇ ਵਰਲਡ ਦੇ ਵਿੱਚ ਹੀ ਹੈ ਨਾ। ਹਰ ਪਹਿਲੀ ਗੱਲ ਤਾਂ ਇਸ ਦਾ ਵਿਰੋਧ ਆ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਤੇ ਜਥੇਦਾਰ ਵੱਲੋਂ, ਸਾਡੇ ਅਕਾਲ ਤਖਤ ਦੇ ਸਰਮੌਰ ਸੰਸਥਾ ਸਾਡੀ, ਸਾਡੇ ਜਥੇਦਾਰ ਦਾ ਸਾਡੇ ਲਈ ਸੁਪਰੀਮ ਨੇ, ਅਸੀਂ ਮਤਲਬ ਉਹਨਾਂ ਵੱਲੋਂ ਵੀ ਇਹ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਤੇ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ।
Thank you.
ਗ੍ਰਿਫਤਾਰ ਕਰੋ, ਐਮਰਜੈਂਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਮਰਜੈਂਸੀ ਮੂਵੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਮਰਜੈਂਸੀ ਮੂਵੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਮਰਜੈਂਸੀ ਮੂਵੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੰਗਣਾ ਰਣੌਤ ਮੁਰਦਾਬਾਦ, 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 ਕੰਗਣਾ ਪਿੱਛੇ ਨੂੰ, ਪਿੱਛੇ ਨੂੰ। ਕੰਗਣਾ ਰਣੌਤ ਕਰੋ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ। ਕੰਗਣਾ ਕੰਗਣਾ ਰਣੌਤ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ। ਐਮਰਜੈਂਸੀ ਮੂਵੀ ਰੱਦ ਕਰੋ, ਬੰਦ ਕਰੋ, ਮੂਵੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਮਰਜੈਂਸੀ ਮੂਵੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੋਲੇ ਸੋ ਨਿਹਾਲ।
ਉਹ ਨਜ਼ਰ ਆ ਰਹੇ ਨੇ ਔਰ ਇਹੀ ਤਰਕ ਦੇ ਰਹੇ ਨੇ ਕਿ ਇਸ ਫਿਲਮ ਨੂੰ ਕਦੇ ਵੀ ਥੀਏਟਰ ਦੇ ਵਿੱਚ।